ਜੋ ਕੱਲ ਜਿਹੜਾ ਕੁਮਰ ਵਿਜੇ ਪ੍ਰਤਾਪ ਹੋਰਾਂ ਨੂੰ 5 ਸਾਲਾਂ ਵਾਸਤੇ ਬਾਦ ਦਾ ਰਸਤਾ ਖਾਇਆ ਪਾਰਟੀ ਵੱਲੋਂ ਕਿਸਰਾ ਦੇਖ ਰਹੇ ਨੇ। ਉਹ ਕਹਿੰਦੇ ਨੇ ਕਿ ਇੰਟਰਨਲ ਮੈਟਰ ਹੈ ਆਮ ਆਦਮੀ ਪਾਰਟੀ ਦਾ। ਬਟ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਟਰਨੈਸ਼ਨਲ ਪਾਰਟਨਰਸ ਤੇ ਵਿਸ਼ੇਸ਼ ਤੌਰ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ। ਅੱਜ ਮੈਂ ਇਹ ਸਮਝਦਾ ਕਿ ਜੋ ਕੇਜਰੀਵਾਲ ਸਾਹਿਬ ਨੇ ਯੋਗ ਨਵੀਂ ਪਾਰਟੀ ਨੇ ਕੀਤਾ ਬਹੁਤ ਵੱਡਾ ਧੱਕਾ ਉਹਨਾਂ ਨਾਲ ਜੇ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀ ਇਹਨਾਂ ਨੂੰ ਐਜ਼ ਅ ਪੋਸਟਰ ਬੁਏ ਆਮ ਆਦਮੀ ਪਾਰਟੀ ਲੈ ਕੇ ਆਈ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਸੂਤਰਾਂ ਨੂੰ ਮੈਨੂੰ ਪਤਾ ਹੈ ਰਿਲਾਈਬਲ ਸੋਰਸਸ ਤੋਂ ਮੈਂ ਨਾ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋਲ ਕਰਾਣਾ ਹੈ ਕਿ ਜਿਹੜਾ ਬੈਬਲ ਕਲਾ ਬਰਗਾੜੀ ਤੇ ਬੈਬਲ ਕਲਾ ਦੇ ਕੇਸੇਜ਼ ਨੇ ਉਹਦੇ ਵਿੱਚ ਸਿੱਟਦੇ ਇਹ ਮੈਂਬਰਸ ਹਨ ਉਹਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਨਹੀਂ ਲੱਗਣਾ ਜਿੱਦਣ ਕੋਈ ਆਨੈਸਟ ਚੀਫ ਮਿਨਿਸਟਰ ਆਏਗਾ ਯਾ ਆਨੈਸਟ ਪਾਰਟੀ ਇਮਾਨਦਾਰ ਜਮਾਤ ਆਏਗੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਤੇ ਲਾਗੂ ਕਰ ਦੇਣੀ ਕਿ ਬਰਗਾੜੀ ਤੇ ਬਹਿਬਲ ਕਲਾ ਦੇ ਜਿਹੜੇ ਇਸ਼ੂਜ਼ ਨੇ ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂਹਦੇ ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ ਹਰ ਪੰਜਾਬੀ ਦੀ ਗੱਲ ਕਰਦਾ ਕਿਉਂਕਿ ਹਰ ਪੰਜਾਬ 'ਚ ਰਹਿਣ ਵਾਲਾ ਹਰ ਪੰਜਾਬੀ ਭਾਵੇਂ ਸਾਡੇ Hindu ਵੀਰ ਨੇ ਭਾਵੇਂ ਇਥੋਂ ਦੇ Christian ਭਾਈਚਾਰਾ ਭਾਵੇਂ Muslim ਭਰਾ ਨੇ ਭਾਵੇਂ Buddhist ਨੇ ਭਾਵੇਂ Jain ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਅਕੀਦਤ ਰੱਖ ਉਹ ਵੀ ਸਾਰੇ ਜਾਣਦੇ ਸੀ ਕਿ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਨ ਵਾਲੇ ਜਿਹੜੇ ਦੋਸ਼ੀ ਨੇ ਜੇ ਪੰਜਾਬ ਵਿੱਚੋਂ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ ਸੋ ਮੈਂ ਸਮਝ ਲੈਣਾ ਕਿ ਵੱਡਾ ਧੋਖਾ ਹੋਇਆ ਕਿਆ ਕਿਆ ਥਾਗੇ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਜੇ ਰਿਕਾਰਡ ਕੱਢ ਕੇ ਵੇਖੋ ਦੋ ਤਿੰਨ ਵਾਰ ਮੈਂ ਖੁਦ ਉੱਠ ਕੇ ਸੱਭultan Singh Sadwa ਸਾਹਿਬ ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸਪੀਕਰ ਸਾਹਿਬ ਤੁਹਾਡਾ ਹਲਕਾ ਵੀ ਹੋਏ ਇਥੇ ਸਾਰਨੀ ਤੋਂ ਪਹਿਲੇ ਇਹਦਾ ਉਥੇ ਸ਼ੁਰੂਆਤ ਹੋਈ ਸੀ ਇਸ ਪ੍ਰਕਾਰ ਦੀ ਬੈਬਲ ਕਾ ਤੇ ਕੂਮਰ ਵਿਜੇ ਪ੍ਰਤਾਪ ਨੂੰ ਫਾਇਰਿੰਗ ਹੋਈ ਸੀ ਐਪੀ ਸੈਂਟਰ ਹੋਏ ਤੁਸੀਂ ਖੁਦ ਜਾ ਕੇ ਵਾਦੇ ਕਰਦੇ ਰਹੇ ਉਹ ਘੱਟ ਤੋਂ ਘੱਟ ਕੁਮਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਦੇ ਦੋ ਉਹ ਕਹਿੰਦਾ ਸੀ ਮੈਨੂੰ 10 ਮਿੰਟ ਦਾ ਟਾਈਮ ਦਾ ਸਮਾਂ ਦਿੱਤਾ ਜਾਂ ਮੈਂ ਗੱਲ ਕਰਾਂ ਇਹਨਾਂ ਨੇ ਉਹਨਾਂ ਵਕਤ ਨਹੀਂ ਦਿੱਤਾ ਇਹ ਡਰਗਜ਼ ਦਾ ਇਸ਼ੂ ਤੇ ਇਹਨਾਂ ਕਹਿਆ ਜਿੰਨੀ ਕੁਮਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ ਹੁਣ ਤੁਸੀਂ ਵੇਖੋ ਕੁਮਰ ਵਿਜੇ ਪ੍ਰਤਾਪ ਪਾਰਟੀ ਚੋ 5 ਸਾਲ ਬਾਅਦ ਸੇ ਕੱਢ ਦਿੱਤਾ ਦੋ ਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਛੁੱਟਣੀ ਸੀ ਕੇਜਰੀਵਾਲ ਸਾਹਿਬ ਭਿਆਹ ਆਦਮੀ ਸ਼ਾਰੀ ਤੇ ਜਿਹੜਾ ਭਵਤਮਾਨ ਹੈ ਇਹ ਟੋਟਲ ਪੰਜਾਬ ਦੇ ਲੋਕਾਂ ਦਾ ਧੁੱਖਾ ਕਰ ਰਹੇ ਨੇ ਥੈਰੇਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜਪਾ ਹਾਂਜੀ ਮਨੋ ਸਰ ਪਿਗੜੇ ਦੀ ਜਿੰਨੀ ਦਾ ਨਾਮ ਹੋਇਆ ਲੋ ਜਾਨਾ ਅ ਮੈਨ ਸਾਹਿਬ ਦੀ ਵੀ ਸਟੇਟਮੈਂਟ ਆ ਰਹੀ ਹੈ ਕੁਝ ਕਰਨੀ ਚਾਹੀਦਾ ਲੋਕਾਂ ਨੇ ਦਿੱਤੀ ਹੈ ਕਿ ਅਸੂ ਯੂਨੀਵਰਸ ਦਾ ਹੰਕਾਰ ਮਰ ਗਿਆ ਤੁਸੀਂ ਕਿਹਾ ਮੇਰੀ ਬੇਨਤੀ ਇਸ ਤਰ੍ਹਾਂ ਹੈ ਆਪਣੀ ਪਾਰਟੀ ਦੀ ਕਿਸੇ ਮੈਟਰ ਮੈਂ ਕੋਈ ਟਿੱਪਣੀ ਨਹੀਂ ਕਰਦਾ ਮੈਂ ਕਰੇਗਾ ਨਸ਼ਾ ਦਸਤਾਨੇ ਲੈ ਕੇ ਵਿਕਮ ਸਿੰਘ ਜੀ ਤੇਰੇ ਕਿ ਕਰੇ ਨੈਗੇਟਿਵ ਦੇਖੋ ਅਸੀਂ ਇਹ ਗੱਲ ਕਲੀਅਰ ਕੀ ਸਾਫ ਤੋਂ ਨਸ਼ਾ ਕੋਈ ਵੀਦਾ ਹੋਏ ਜਾਂ ਬਕੰਦਾ ਹੋਏ ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ ਭਾਵੇਂ ਪੁਲਿਸ ਦਾ ਅਫਸਰ ਹੋਵੇ ਪਾਵੇਂ ਕੋਈ ਬੀਰੋਕਰੇਟ ਹੋਵੇ ਪਾਵੇਂ ਕੋਈ ਡਰਗਸ ਦਾ ਸਮਗਰ ਹੋਵੇ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਬਟ ਇੱਕ ਚੀਜ਼ ਹੈ politically motivated ਨਾ ਹੋ ਸਾਢੇ 3 ਸਾਲ ਤੇ ਤੁਸੀਂ ਸੁੱਤੇ ਰਹੇ ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਛੁੱਟੀਏ ਦੇਖੋ ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ ਜੇ 26 ਜਨਵਰੀ ਹੈ ਤਾਂ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ। ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ ਕੇਜਰੀਵਾਲ ਨੇ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨੇ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਜੋ ਕੇਜਰੀਵਾਲ ਸਾਹਿਬ ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ। ਉਹਦੇ ਤੋਂ ਪਹਿਲੇ ਮਾਫੀ ਕਿਹੜੀ ਕਾਨੂੰ ਮੰਗੀ ਤੁਸੀਂ? ਤੁਸੀਂ ਖੁਦ ਰਿਟਰਨ ਵਿੱਚ ਮਾਫੀ ਮੰਗੀ ਸੀ ਆਸਿਆਦ। ਜਲੋ ਤੁਸੀਂ ਜੋ ਕੁਝ ਵੀ ਕਾਰਕਮ ਨਹੀਂ ਕਰੋ ਪਾਰਟੀ ਬਕਾਇਦਾ ਤੌਰ ਨਾਲ ਹੈ ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਕਾਂਗਰਸ ਦੀ ਸਰਕਾਰ ਵਿੱਚ ਬਟ ਸਾਨੂੰ ਇਹ ਖੱਛਿਆ ਕਿ ਫੇਰ ਡਰਾਮਾ ਹੀ ਹੋ ਰਿਹਾ ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕ腐ਸ਼ਨ ਦਾ ਜਾਂ ਡਰੱਗਸ ਦੇ ਕੇਸੇ ਨਹੀਂ ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ ਪੰਜਾਬ ਦੀ ਪੁਲਿਸ ਉਹ ਤੱਕ ਇਹ ਖੁਦ ਜ਼ਿਮੇਵਾਰ ਨਹੀਂ ਇਸ ਕਾਲ ਤੇ ਤੁਸੀਂ ਆਪੇ ਤੁਸੀਂ ਵੇਖੋ ਜਿਹੜੀ ਪੁਲਿਸ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ ਜਿਹੜੀ ਪੁਲਿਸ ਰਾਜੀਤ ਸਿੰਘ ਯਾਦਜੀ ਨੂੰ ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾ ਹੈ ਉਹਨੂੰ ਖੁਦ ਭਜਾ ਸਕਦੀ ਜਿਹੜੇ ਲੌਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਭਗਾ ਸਕਦੀ ਹੈ ਇਸ ਗਵਰਨਮੈਂਟ 'ਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ ਮੈਂ ਇੱਥੇ ਇੱਕ ਭਗਵੰਤੂ ਤੇ ਕੇਜਰੀਵਾਲ ਨੂੰ ਇਥੇ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡੋ ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕੋ ਤੇ ਭੱਜਣ ਵਾਲੇ ਬਣੋ ਹਾਂਜੀ ਅਗਲੀ ਗੱਲ ਹੁਣ ਅਗਲਾ ਸਵਾਲ ਕੀ ਕੋਈ ਤੁਹਾਡੇ ਚੋਂ ਸਰਦਾਰ ਸਾਹਿਬ ਵੀ ਅੱਜ ਗੱਲ ਕਰ ਰਹੇ ਆ ਅਕਾਲੀ ਦਰਬਾਰ ਵੋਟ ਬੈਂਕ ਬਹੁਤ ਅੱਥਰੀ ਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ ਕਿਸੇ ਟਾਈਮ ਦੇ ਉੱਤੇ ਇਹਨਾਂ ਨੂੰ ਇਹ ਕਹਿੰਦਾ ਸੀਗਾ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੋਰਪਰ ਕਹਿੰਦਾ ਹੈ ਨਾ ਚైనా ਤੱਕ ਵੀ ਕਿਤੇ ਮੈਂ ਚਲੇ ਜਾ ਤੇ ਇਹਨੂੰ ਕਿਵੇਂ ਦੇਖਦਾ ਕਿਉਂਕਿ ਉਹ ਜਮਾਨਤਾ ਜੋ ਦੇਖੋ ਗੱਲ ਇਸ ਨੇ ਅਕਾਲੀ ਦਲ ਦੀ ਲੀਡਰਸ਼ਿਪ ਦੇਣੀ ਉਹ ਨਾ ਇਹ ਬੇਸਿਕਲੀ ਸਿੱਖ ਜਮਾਨਸ ਇਟ ਵਾਸ ਅ ਰਿਪਰੈਜ਼ੈਂਟੇਟਿਵ ਆਫ ਦੀ ਸਿੱਖ ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ ਇਹਨੂੰ ਐਸ ਅ ਸਿੱਖ ਪਾਰਟੀ ਬਣਾਇਆ ਜਦੋਂ ਬਾਦਲ ਸਾਹਿਬ ਗਵਰਨਮੈਂਟ ਚਾਹੀਏ ਨੇ ਉਹਨਾਂ ਨੇ ਬਾਦਲ ਸਾਹਿਬ ਸੀਨੀਅਰ ਨੇ ਸਾਹ ਬਣਾ ਰਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਮ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬੰਦੀ ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ ਇੱਕ ਪੰਜਾਬੀ ਜਮਾਤ ਬਣ ਗਈ ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ ਆਸੀ ਮੰਨੇ ਆ ਇਹ ਗੁਰੂਆਂ ਪੀਰਾਂ ਪਗੰਬਰਾਂ ਦੀ ਤੇ ਸੂਰਬੀਰਾਂ ਦੀ ਦਿੱਤੀ ਇੱਥੇ ਤੇ ਗੁਰੂਆਂ ਨੇ ਕਾਹਲੀ ਹਮੇਸ਼ਾ ਸਾਂਝੀ ਵਾਕਤਾ ਦੀ ਕੀਤੀ ਮਾਨਸ ਕੀ ਜਾਤ ਸਭ ਇੱਕ ਹੀ ਪਛਾਨ ਬੋਦੀ ਕੀਤੀ ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਹੈ ਇਹਨਾਂ ਨੇ ਕੀਤੀ ਉਹਦੇ ਨਾਲ ਲਾ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ਿਊਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਐਲਾਈਅੰਸ ਬਣਾਈ ਉਹਨਾਂ ਕੋ ਵੋਟਾਂ ਲਿਆ ਇੱਕ ਕਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਦੋਂ ਫਰਦਾਬਾਸ਼ ਹੋਇਆ ਲੋਕਾਂ 'ਚ ਸਮਝ ਆਈ ਕਿ ਜਿਹੜੀ ਦੋੜੀ ਵਾਰ ਇਹ 2012 ਜਿੱਤੇ ਨੇ ਉਹਦੇ ਫੈਕਟਰ ਕੀ ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇ ਚੱਲਦੀ ਹੈ। ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਦ ਉੱਠਣਾ ਸ਼ੁਰੂ ਹੋ ਗਿਆ। ਅੱਜ ਇਹ ਦੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ। ਕਿਸੇ ਨੂੰ ਅਕਾਲੀ ਲੀਡਰਸ਼ਿਪ ਨੇ ਫੇਦ ਹੀ ਨਹੀਂ। ਬਾਕੀਆਂ ਨੂੰ ਤੇ ਛੱਡ ਲਓ ਕਿਸੇ ਸਿੱਖ ਨੂੰ ਫੇਦ ਹੈ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਦੇ ਨੇ। ਉਹਨਾਂ ਵਿੱਚ ਇੰਨੀ ਭਾਰੀ ਮਦਖਲਤ ਜਿਹਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਇੱਕ ਸਿੱਖ ਬਜੋਰੀਟੀ ਸੂਬੇ ਵਿੱਚ ਜੇ ਇਥੇ ਧਰਮ ਪਰਿਵਰਤਨ ਹੋ ਰਿਹਾ ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ ਤੇ ਇਸ ਤੋਂ ਵੱਡੀ ਖਤਰੇ ਦੀ ਕਹਿਤੀ ਕੀ ਹੋ ਸਕਦੀ ਕਿ ਜਿਹੜੇ ਜਿਹੜਾ ਤੁਹਾਡੇ ਇੱਕ ਮжоਰਟੀ ਸੂਬਾ ਹੋਵੇ ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ ਉਹਦਾ ਮਤਲਬ ਤੁਹਾਡੇ ਇੰਸਟੀਚਿਊਸ਼ਨ ਜਿਹੜੇ ਧਾਰਮਿਕ ਇੰਸਟੀਚਿਊਸ਼ਨ ਨੇ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਮਿਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ مالی ਤੌਰ ਤੇ ਮਦਦ ਕਰਨੀ ਸਕੂਲਾਂ ਵਿੱਚ ਮਦਦ ਕਰਨੀ ਸੀ ਹਸਪੀਟਲ ਵਿੱਚ ਮਦਦ ਕਰਨੀ ਸੀ ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ ਜਿਸਾ ਦੂਜੇ ਕਰਦੇ ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਕੇਸ ਨੂੰ ਪੋਲਿਟਿਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ ਲੋਕਾਂ ਨੇ ਬਿਲਕੁਲ ਛੱਡ ਦਿੱਤਾ ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢੈਂਦਾ ਚੌਥੇ ਨੰਬਰ ਤੇ ਪਹੁੰਚ ਗਿਆ ਅੱਜ ਦੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜੁਗਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਪੂਰ ਫੋਰ ਉਹ ਇਹਨਾਂ ਦੀ ਡਿਸਟੈਂਸ ਖਤਮ ਹੋ ਗਈ ਤੇ ਲਾਈ ਮੈਨੂੰ ਜਾਪਦਾ ਹੈ ਜਲਦੀ ਚ ਬਣਨੀ ਜਦੋਂ ਤੁਸੀਂ ਗੁਰੂ ਘਰ ਨਾ ਮੱਥਾ ਲਾਓਗੇ ਆਲ ਮਾਈਟੀ ਨਾ ਲਾਓਗੇ ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਕੋਈ ਹਾਂਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਹਾਂਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਕੀ ਕਾਂਗਰਸ ਕਰੇ ਮੈਂ ਤੁਹਾਨੂੰ ਮੈਂ ਹੀ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਸ ਦਾ ਸਰ ਕੇ ਜਰੀਵਾਲ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਪੰਜਾਬ ਚ ਅਖੀਰਲੇ ਵੇਸ ਆਏ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕੇਜਰੀਵਾਲ ਸਾਹਿਬ 2.5 ਲੱਖ ਕਰੋੜ ਦਾ 75 ਸਾਲਾਂ ਚ ਕਰਦਾ ਹੋ ਤਹਾਡੇ ਕੋਲ ਤਰੱਕੀ ਵਾਸਤੇ ਤੁਹਾਡਾ ਡਵੈਲਪਮੈਂਟ ਵਾਸਤੇ ਸਾਡੇ ਕੋਲ ਪੈਸੇ ਹਨ ਨਹੀਂ ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਤੁਸੀਂ ਕਹਿੰਦੇ ਕਾਂਗਰਸ ਨੂੰ ਵੀ ਛੱਡੋ ਅਕਾਲੀ ਦਰਪਨ ਨੂੰ ਵੀ ਛੱਡੋ ਜੇ ਤੁਹਾਨੂੰ ਅਸੀਂ ਅਪਣਾਈਏ ਦੱਸੋ ਕਿ ਪੈਸੇ ਕਿਥੋਂ ਆਣਗੇ ਪੰਜਾਬ ਦੀ ਡਵੈਲਪਮੈਂਟ ਵਾਸਤੇ ਕੇਜਰੀਵਾਲ ਸਾਹਿਬ ਤੇ ਮੈਂ ਤੁਹਾਨੂੰ ਸਟੇਟਮੈਂਟ ਦੱਸ ਸਕਦਾ ਉਹ ਕਹਿਣ ਲੱਗੇ ਮੈਂ ਰੇਵਨਿਊ ਅਫਸਰ ਨੇ ਕਿ ਇਹ ਨਹੀਂ ਰੈਵਨਿਊ ਸਰਵਿਸ ਹੈ ਸੀਨੀਅਰ ਪੋਸਟ ਇਨਕਮ ਟੈਕਸ ਦਾ ਅਫਸਰ ਸੀ ਮੇਰੀ ਜੇ ਬੋਟੇ ਹੈ ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟਿਸ ਹੈ ਉਹ ਇਸੇ ਗੱਲ ਤੇ ਹੈ ਕਿ ਰੈਵਨਿਊ ਰਿਸੋਰਸਸ ਕਿਸਾ ਲੈ ਕੇ ਆਣੇ ਉਹਨਾਂ ਦੋ ਕਈਆਂ ਗੱਲਾਂ ਬੋਟੇ ਤੌਰ 'ਤੇ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ ਸਾਡੇ 3 ਸਾਲ ਪਹਿਲੇ ਸੀ 1,70,000 ਕਰੋੜ ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਦੇ ਵਿੱਚ ਚੋਰੀ ਚੱਲਦੀ ਕਮਿਸ਼ਨ ਚੱਲਦੀ ਡਾਕਾ ਚੱਲਦਾ ਚਲੋ 40 ਛੱਡੋ ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ ਚੋਰੀ ਬੰਦ ਕਰਕੇ ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34000 ਕਰੋੜ ਰੁਪਇਆ ਦੂੰਗਾ 20% ਦਾ ਮਤਲਬ ਹੋਇਆ 1.70 ਹਜ਼ਾਰ ਦਾ 34 ਲੱਖ ਦੂਜਾ ਮੈਂ ਕਿਹਾ 20000 ਮੈਂ ਦੂੰਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ ਹੈ ਮੈਂ 20000 ਕਰੋੜ ਸਾਲਾਨਾ ਦਿਆਂ ਕਰੂੰਗਾ ਤੋਨਾ ਕਿਹਾ 34 ਤੇ 20 54000 ਕੱਲਾ ਹੀ ਬੜਾ ਹੈ ਹੋਰ ਮੈਂ ਨਾ ਮੈਂ ਕਰਜ਼ਾ ਲਵਾਂ ਇਹ ਵੀ ਨਾਲ ਕਿ 1 ਰੁਪਿਆ ਸੀ ਕਰਜ਼ਾ ਨਹੀਂ ਲਾਂਗੇ ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ 'ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਵਾਂ ਜੇ ਨਾ ਮੁਕਤ ਹੋ ਸਕਿਆ ਮੈਂ ਘੱਟ ਤੋਂ ਬਣਾ ਤਾ ਬਚਾ ਤੱਕ ਬਚਾ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਾਂ ਲੈਂਡ ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ ਦੀ ਆਪੋਜੀਸ਼ਨ ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ ਤਿੰਨ ਸਾਲ ਨੂੰ 270 ਮੈਂ ਪੁੱਛਣਾ ਚਾਹਣਾ 19700 70 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣਾ ਆ ਜਿਹੜੇ ਦੇ ਕੇਜੀਵਲ ਸਾਹਿਬ ਕਿ 19700 ਕਰੋੜ ਰੁਪਈਆ ਕਿੱਥੇ ਗਿਆ ਉਹ ਤਾਂ ਮਤੇ ਸਿੱਧੇ ਤੌਰ ਤੇ ਚੋਰੀ ਹੋਇਆ ਤੁਸੀਂ ਆਪ ਕੰਨੇ ਆ ਕਿ ਮੈ ਇਹ ਦੂੰ 34000 ਕਰੋੜ ਤੱਕ ਅੱਜੇ ਤੱਕ ਦਿਨਾਂ ਸਾਲਾਂ 'ਚ 1 ਲੱਖ 1000 ਕਰੋੜ ਰੁਪਈਆ ਬੰਦਾ ਸੀ 1 ਰੁਪਈਆ ਨਹੀਂ ਆਇਆ ਤਾਂ ਜਾਜੂ ਕਿੱਥੇ ਗਿਆ ਪੈਸੇ ਹੁਣ ਕਰਜ਼ੇ ਦੀ ਗੱਲ ਦੱਸੇ ਲੈਂ ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ ਉਸ ਟਾਈਮ 272000 ਦਾ ਕਰਜ਼ਾ ਇਸ ਟਾਈ ਅੱਜ ਦੇ ਦਿਨ 4 ਲੱਖ 32 2000 ਕਰੋੜ ਦਾ ਹੋ। ਇਹ ਸਾਲ ਦੇ ਅੰਤ ਤੱਕ ਜਿਹੜਾ ਅਗਲਾ ਸਾਲ ਮਾਰਚ ਤੱਕ ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਘણો ਲੈਣੇ ਨੇ ਆਪਣੇ ਤਕਰੀਬਨ 5 ਤੱਕ ਪਹੁੰਚੇ। 75 ਸਾਲਾਂ 'ਚ 2.5 ਲੱਖ ਕਰੋੜ 5 ਸਾਲਾਂ 'ਚ 5 ਲੱਖ। ਇਹ ਤੋਂ ਤੁਹਾਡੇ ਸਾਹਮਣੇ ਤੇ ਅਜੇ ਇੱਥੇ ਲोटा 40 ਹਜ਼ਾਰ ਏਕੜ ਦੀ ਹੋਣੀ ਹੈ ਜਿਹੜਾ ਸਾਰੋਂ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ ਚੋਏਗਾ ਉਹ ਇਹ ਕੇਜਰੀਵਾਲ ਲੈਂਡ ਕੋ ਅਲੋਂਗ ਵਿਦ ਭਗਵੰਤ ਮਾਨ ਆ ਕਰਨ ਲੱਗੇ ਨੇ ਜਿਹੜੀ 40000 ਕਿੱਲਾ ਪਈ 24000 ਤਾਂ ਕੰਨੀ ਨੂੰ ਦੇਣੀ ਚੀ ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ ਅੰਮ੍ਰਿਤਸਰ 4000 ਨੇ ਮੁਹਾਲੀ 2100 ਅੱਜ ਲਿਸਟ ਆਈ ਹੈ ਬਹੁਤ ਵੱਡੀਏ ਕਸਬਾ ਦੇ ਵਿੱਚ 40000 ਏਕੜ ਇਹਨਾਂ ਨੇ ਜਗਾ ਲੈਣੀ ਉਹਦੇ ਵਿੱਚ ਵੱਡੇ ਪੇਮਾਨੇ ਇਹਨਾਂ ਦਾ ਟੀਚਾ 40 ਤੋਂ 45000 ਕਰੋੜ ਰੁਪਇਆ ਕਢਣ ਚੋਰੀ ਕਰਕੇ ਭੱਜਣ ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਚੇੜਾਂਗੇ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ ਉਸ ਤੋਂ ਬਾਅਦ ਡਟ ਕੇ ਮੋਰਚਾ ਲਾਵਾਂਗੇ ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ ਬਿਫੋਰ ਇਹ ਭੱਜ ਜਾ ਮੋਰੀ ਬਸਰਾ ਚੁੱਕ ਕੇ ਕੇਜਰੀਵਾਲ ਤੇ ਦੀ ਪਾਰਟੀ ਜਾਣੀ ਭੱਜੇ ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ ਪੰਜਾਬ ਨੂੰ ਇਹ ਨਹੀਂ ਕਰਨਾ ਇਹ ਮੇਰਾ ਆਖਰੀ ਬੋਲ ਹੈ ਇਹ ਦੇਖਣ ਲੱਗੇ ਜੀ ਪਹਿਲਾਂ ਤਾਂ ਆਪਾ ਪਾਰਟੀ ਆਪਣੇ ਮੰਤਰੀਆਂ ਨੂੰ ਡਰਾਪ ਰੋਈ ਆ ਬਾਹਰ ਕਲੀਂ ਚੰਦੇ ਉਹ ਕੋ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਇਸ ਤੋਂ ਵੱਡਾ ਝੂਠਾ ਹੈ ਇਸ ਭਗਵੰਤ ਤੋਂ ਕੋਈ ਬਤਾਓ ਸਾਹਿਬ ਆਪਣੇ ਘਰ ਚੀਫ ਮਿਨਿਸਟਰ ਮੰਤਰੀ ਨੂੰ ਘਰ ਪਠਾ ਉਥੋਂ ਫੜਾਈ ਪੁਲਿਸ ਨੇ ਜਿਹੜਾ ਵਿਜੇ ਸਿੰਘਲਾ ਸੀ ਹੈਲਥ ਮਿਨਿਸਟਰ ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ ਉਹ ਮੰਨ ਆਪ ਕਿਹਾ ਕਿ ਮੇਰੇ ਕੋ ਸਿਡੀ ਪਈ ਹੈ ਦੀ ਇਹ ਕਮਿਸ਼ਨ ਲੈਂਦਾ ਰਿਆ ਤੇ ਹੁਣ ਆਪੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ ਇਹਦਾ ਰਾਮ ਰੌਲਾ ਬਹੁਤ ਹੈ ਅਖਬਾਰਾਂ ਵਿੱਚ ਜਦੋਂ ਉਧਰ ਰਾਮ ਰੌਲਾ ਪ੍ਰੈਸ ਉਧਰ ਬਿਜ਼ੀ ਹੈ ਇਹਦੇ ਵਿੱਚ ਮੈਂ ਇਹ ਇੱਕ ਦੋਹਾਂ ਨੂੰ ਇਹਨਾਂ ਚੋਰਾ ਨੂੰ ਜਿਹੜੀ ਕਲੀਨ ਚਿੱਟੇ ਦਿੰਦਾ ਜਿਹਦੇ 'ਚ ਵਿਜੇ ਸਿੰਘਲੇ ਨੂੰ ਦਿੱਤੀਗੀ ਆ ਤੁਹਾਡੇ ਸਰਾਰੀ ਨੂੰ ਦਿੱਤੀਗੀ ਹੁਣ ਫਰਾਦੀ ਦੀ ਬਾੜੀ ਆ ਜਿੰਨੇ ਹੁਣ ਹੈ ਨੇ ਇਹਨਾਂ ਨੂੰ ਹੌਲੀ ਹੌਲੀ ਕਲੀਨ ਚਿੱਟਾ ਦੇਣਗੇ ਇਹਨਾਂ ਦੇ ਜਿਹੜੇ ਨੇ ਉਹ ਸਾਡੇ ਦੇ ਸਾਰੇ ਇਮਾਨਦਾਰ ਨੇ ਬਾਕੀ ਸਾਰੇ ਬੇਇਮਾਨ ਆਹੀ ਸਾਰੀ ਗੇੜੇ ਦੀ ਟੋਟਲ ਫਰਾਡ ਜਮਾਤੇ ਚੁੱਕੀ ਜਮਾਤੇ ਆ ਤੁਹਾਡੇ ਸਾਹਮਣੇ ਹੈ ਕੋਈ ਡਰਗਸ ਕੇ ਅਜੇ ਤੱਕ ਮੈਂ ਤੇ ਅੱਗੇ ਕਈ ਵਾਰ ਕਿਹਾ ਤੇ ਹੁਣ ਫੇਰ ਕਹਿਣਾ ਚਾਹ। ਉਹ ਸਾਡੇ ਤਿੰਨਾਂ ਸਾਲਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਕੋ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੇ ਪੰਜਾਬ ਨੂੰ ਇਸ ਨਸ਼ਾ ਮੁਕਤ ਕਿਸਾ ਕਰੋਗੇ ਇਸ ਵਾਰ ਸੀ ਮੈਨੂੰ ਤਾਂ ਨਸ਼ਾ ਤੁਹਾਨੂੰ ਤੁਸੀ ਨਹੀਂ ਮਿਲਦਾ। ਵੇਖਣਾ ਇਹਦੇ ਚ ਕੀ ਹੈ ਤੁਸੀਂ ਵੇਖੋ ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ ਹਾਰਟ ਆਫ ਪੰਜਾਬ ਇਜ਼ ਬੂਗ ਕੋਈ ਭਰਾ ਮੇਰਾ ਬਾਹ ਖੜੀ ਕਰਕੇ ਪ੍ਰੈਸਰ ਮੋਟਰ ਦੱਸ ਕੋ ਫਰਕ ਪਿਆ ਇਹ ਕਾਨੂੰਨ ਦਾ ਦੱਸੋ ਕਿਉਂਕਿ ਇਹਨਾਂ ਦੀ ਮਿਲੀ ਭੁਗਤਨਾ ਹੋ ਰਿਹਾ ਪੰਜਾਬ ਪੰਜਾਬ ਪੁਲਿਸ ਇਹਨਾਂ ਲੋਕਾਂ ਦੀ ਮਿਲੀ ਭੁਗਤਨਾ ਕੰਮ ਚੱਲ ਰਿਹਾ ਸਰ ਇਹ ਕਿਥੋਂ ওভার ਹੋਣਾ ਹੈ ਇਹ ওভার ਹੋਣਗੇ ਤੇ ਫਿਰ ওভার ਹੋਏ ਥੈਂਕ ਯੂ